ਉੱਠਿਆ ਅੰਮ੍ਰਿਤਪਾਲ ਸਿੰਘ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਲਗਾਉਣ ਦਾ ਮੁੱਦਾ, ਕਿਉਂਕਿ ਤੀਜੀ ਵਾਰ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨਐਸਏ ਲਗਾ ਦਿੱਤੀ ਗਈ ਆ, ਜਿਸ ਦਾ ਵਿਰੋਧ ਹੁਣ ਵੱਡੇ ਪੱਧਰ ਦੇ ਉੱਤੇ ਕੀਤਾ ਜਾ ਰਿਹਾ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ ਵਾਰਸ ਪੰਜਾਬ ਦੇ ਜੋ ਜਥੇਬੰਦੀ ਆ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਤੇ ਹੋਰ ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲੇ ਨੇ, ਉਹਨਾਂ ਦੇ ਵੱਲੋਂ ਜੋ ਨੌਜਵਾਨ ਪੀੜ੍ਹੀ ਆ ਜੋ ਨਸ਼ਿਆਂ ਤੋਂ ਦੂਰ ਹੈ, ਉਹ ਸਾਰੇ ਇਕੱਠ ਇਕੱਠ ਦੇ ਰੂਪ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ। ਉੱਥੇ ਪਹੁੰਚ ਕੇ ਐਨਐਸਏ ਜੋ ਅੰਮ੍ਰਿਤਪਾਲ ਸਿੰਘ ਦੇ ਉੱਤੇ ਲਗਾਈ ਗਈ ਆ, ਉਸ ਐਕਟ ਨੂੰ ਰੱਦ ਕਰਵਾਉਣ ਦੇ ਲਈ ਰੋਸ ਪ੍ਰਗਟ ਕੀਤਾ। ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚ ਕੇ ਨਾਲ ਹੀ ਫਤਿਹਗੜ੍ਹ ਸਾਹਿਬ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਆਖਰ ਕੀ ਕੁਝ ਕਹਿ ਰਹੇ ਨੇ ਇਸ ਮੌਕੇ ਜੋ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੈਂਬਰ ਨੇ, ਉਹਨਾਂ ਦੀ ਇੱਕ ਵਾਰ ਜ਼ੁਬਾਨੀ।
ਤੇ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਾਡੀ ਟੀਮ ਅਕਾਲੀ ਦਲ ਵਾਰਸ ਪੰਜਾਬ ਦੇ ਅਤੇ ਉਸ ਤੋਂ ਬਗੈਰ ਭਰਾਤਰੀ ਜਥੇਬੰਦੀਆਂ, ਨਗਰ ਸਮਾਜ ਅਤੇ ਬਾਕੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਮੰਗ ਪੱਤਰ ਦੇਣਾ ਪੰਜਾਬ ਸਰਕਾਰ ਨੂੰ। ਉਹਦੇ ਬਾਰੇ ਮੈਂ ਦੱਸ ਦਿਆਂ ਕਿ ਜਿਹੜਾ ਮੰਗ ਪੱਤਰ ਆ, ਇਹ ਪੰਜਾਬ ਸਰਕਾਰ ਦੇ ਨਾਂ ਇਸ ਮੰਗ ਪੱਤਰ ਨੂੰ ਦਿੱਤਾ ਜਾਣਾ ਤੇ ਇਸ ਮੰਗ ਪੱਤਰ ਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਕੇਵਲ ਦੋ ਨੇ। ਪਹਿਲੀ ਮੰਗ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਉੱਤੇ ਜਿਹੜੀ ਐਨਐਸਏ ਲੱਗੀ ਆ ਉਹ ਬਿਲਕੁਲ ਝੂਠੀ ਆ। ਅੱਜ ਤੱਕ ਪੰਜਾਬ ਦੇ ਇਤਿਹਾਸ ਵਿੱਚ ਹੋਇਆ ਨਹੀਂ ਕਿ ਜਿਸ ਬੰਦੇ ਨੇ ਕਰਿਆ ਵੀ ਕੁਛ ਨਾ ਹੋਵੇ, ਜਿਹੜਾ ਨਸ਼ੇ ਹਟਾਉਂਦਾ ਹੋਵੇ, ਉਹ ਜੇਲ੍ਹ ਦੇ ਵਿੱਚ ਔਰ ਤੀਜੇ ਸਾਲ ਉਹਦੇ ਉੱਤੇ ਐਨਐਸਏ ਲੱਗੀ ਹੋ। ਕੱਲ ਤੁਸੀਂ ਸੁਣਿਆ ਹੋਊਗਾ, ਭਾਰਤ ਦਾ ਸਭ ਤੋਂ ਵੱਡਾ ਡਰੱਗ ਮਾਫੀਆ ਜਗਦੀਸ਼ ਭੋਲਾ, ਗਵਰਨਮੈਂਟ ਨੇ ਉਹਨੂੰ ਜ਼ਮਾਨਤ ਦਿੱਤੀ ਆ। ਡਰੱਗ ਦੇ ਸਮਗਲਰਾਂ ਨੂੰ ਜ਼ਮਾਨਤਾਂ, ਗੈਂਗਸਟਰਾਂ ਨੂੰ ਜ਼ਮਾਨਤਾਂ, ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਐਨਐਸਏ ਲਾ ਕੇ ਉਹਨਾਂ ਨੂੰ ਤੀਜੇ ਸਾਲ ਉਹਨਾਂ ਨੂੰ ਅੰਦਰ ਡੱਕਤਾ, ਉਹਦੇ ਖਿਲਾਫ ਅੱਜ ਅਸੀਂ ਸਰਕਾਰ ਨੂੰ ਮੰਗ ਪੱਤਰ ਦੇਣ ਆਏ ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ। ਸਾਡੀ ਸਾਰੀ ਟੀਮ ਆ, ਸਾਰੀ ਸਮੁੱਚੀ ਟੀਮ ਇੱਥੇ ਹਾਜ਼ਰ ਆ। ਭਾਈ ਸੁਤੰਤਰਦੀਪ ਸਿੰਘ ਜੀ ਬੱਟ ਗੁੱਜਰਾਂ, ਸਰਦਾਰ ਨਵਦੀਪ ਸਿੰਘ ਤਾਨ, ਸਰਦਾਰ ਰਾਜਵੀਰ ਸਿੰਘ, ਸਰਦਾਰ ਸੁਖਦਰਸ਼ਨ ਸਿੰਘ ਜੀ, ਸਰਦਾਰ ਹਰਪ੍ਰੀਤ ਸਿੰਘ ਭੰਗੂ, ਮਲਕੀਤ ਸਿੰਘ ਜੀ ਅੰਬੇ ਮਾਜਰਾ ਸਾਹਿਬ, ਭੈਣ ਗੁਰਜੋਤ ਕੌਰ ਮੰਗਟ ਔਰ ਜਿੰਨੇ ਵੀ ਨੇ ਨੌਜਵਾਨ ਆ, ਭਾਵੇਂ ਅਸੀਂ ਨਾਂ ਨਹੀਂ ਜਾਣਦੇ, ਪਰ ਫਤਿਹਗੜ੍ਹ ਜ਼ਿਲ੍ਹੇ ਨੇ ਦੱਸਤਾ ਕਿ ਸ਼ਹੀਦਾਂ ਦਾ ਜ਼ਿਲ੍ਹਾ। ਸਰਦਾਰ ਸੁਤੰਤਰਦੀਪ ਸਿੰਘ ਜੀ ਨੇ ਕੱਲ ਇੱਕ ਬੜੀ ਦਿਲ ਦੇ ਵਿੱਚੋਂ ਆਵਾਜ਼ ਦਿੱਤੀ ਸੀ ਕਿਤੇ ਜ਼ਿਲ੍ਹਾ ਮਗਰ ਨਾ ਰਹਿ ਜਾਵੇ, ਤੇ ਇਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਤੁਸੀਂ ਜ਼ਿਲ੍ਹੇ ਨੂੰ ਜਗਾਉਣ 'ਚ ਕਾਮਯਾਬ ਹੋਗੇ। ਇਹ ਪਹਿਲਾ ਪ੍ਰੋਗਰਾਮ ਸੀ ਜ਼ਿਲ੍ਹਾ ਫਤਿਹਗੜ੍ਹ ਦਾ, ਵੱਡੀ ਤਾਦਾਦ ਵਿੱਚ ਸੰਗਤਾਂ ਆਈਆਂ ਨੇ ਔਰ ਅਸੀਂ ਵੱਡੀ ਤਾਦਾਦ ਦੇ ਵਿੱਚ ਇੱਥੇ ਸ਼ਾਮਲ ਹੋਏ ਹਾਂ। ਇੱਕ ਵਾਰ ਫੇਰ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਐਨਐਸਏ ਰੱਦ ਕੀਤੀ ਜਾਵੇ, ਐਨਐਸਏ ਤੋੜੀ ਜਾਵੇ ਔਰ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਨੂੰ ਪੰਜਾਬ ਲੈ ਕੇ ਆਂਦਾ ਜਾਵੇ, ਪੰਜਾਬ ਦੇ ਵਿੱਚ ਉਹਨਾਂ ਦਾ ਟ੍ਰਾਇਲ ਚੱਲੇ। ਔਰ ਉਸ ਤੋਂ ਵੀ ਮਾੜੀ ਗੱਲ, ਜਿਹੜੇ ਬੰਦੀ ਸਿੰਘ ਪੰਜਾਬ ਲੈ ਵੀ ਆਂਦੇ, ਉਹਨਾਂ ਦਾ ਵੀ ਟ੍ਰਾਇਲ ਨਹੀਂ ਚੱਲਦਾ, ਉਹਨਾਂ ਦੇ ਵੀ ਕੇਸ ਉੱਥੇ ਹੀ ਖੜੇ ਨੇ। ਕੋਈ ਤਰੀਕ ਨਹੀਂ, ਕੋਈ ਅਪੀਲ ਨਹੀਂ, ਕੋਈ ਵਕੀਲ ਨਹੀਂ, ਕੋਈ ਦਲੀਲ ਨਹੀਂ, ਸਿਰਫ ਉਹਨਾਂ ਦੇ ਉੱਤੇ ਐਨਐਸਏ ਲਾ ਕੇ ਉਹਨਾਂ ਨੂੰ ਡੱਕਿਆ ਜਾ ਰਿਹਾ। ਮੈਂ ਸਰਕਾਰ ਨੂੰ ਫੇਰ ਬੇਨਤੀ ਕਰਦਾ ਕਿ ਘੜੀ ਦਾ ਘੰਟਾ ਜਿਹੜਾ ਪੁੱਠੇ ਪਾਸੇ ਨੂੰ ਸ਼ੁਰੂ ਹੋ ਗਿਆ। ਤੁਹਾਡੇ ਢਾਈ ਸਾਲ ਬੀਤ ਗਏ, ਕਰਿਆ ਤੁਸੀਂ ਕੱਖ ਨਹੀਂ। ਮੁੰਡਿਆਂ ਦੇ ਉੱਤੇ ਨਜਾਇਜ਼ ਤਸ਼ੱਦਦ, ਐਨਕਾਊਂਟਰ ਔਰ ਗੈਂਗਸਟਰਾਂ ਦੇ ਨਾਂ ਤੇ ਪੰਜਾਬ ਦਾ ਸ਼ਿਕਾਰ ਕੀਤਾ ਜਾ ਰਿਹਾ। ਸੋ ਇਸ ਕਰਕੇ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਜਾਗੋ, ਪੰਜਾਬ ਸਾਡਾ, ਪੰਜਾਬ ਦੀ ਧਰਤੀ ਦੇ ਲੋਕ ਸਾਡੇ ਨੇ ਔਰ ਪੰਜਾਬ ਦੀ ਜ਼ਮੀਨ ਦੇ ਉੱਤੇ ਇਹ ਜਿਹੜਾ ਧੱਕਾ ਹੋ ਰਿਹਾ, ਇਹ ਧੱਕਾ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਸਮਾਂ ਆਊਗਾ ਜਦੋਂ ਪੰਜਾਬ ਦੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪੰਜਾਬ ਦਾ ਹੁਕਮਰਾਨ ਬਣਾਉਣਗੇ। ਦੋ ਹਜ਼ਾਰ ਸਤਾਈ ਚ ਪੰਜਾਬ ਦਾ ਮੁੱਖ ਮੰਤਰੀ ਬਣੂ ਭਾਈ ਅੰਮ੍ਰਿਤਪਾਲ। ਤੁਹਾਨੂੰ ਮੰਗ ਪੱਤਰ ਬਣਾ ਕੇ ਦੇ ਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਾਹਰ ਕੱਢ ਦਿਓ। ਤੁਸੀਂ ਨਾ ਕੱਢਿਆ ਤਾਂ ਪੰਜਾਬ ਦੇ ਲੋਕ ਮੁੱਖ ਮੰਤਰੀ ਬਣਾ ਕੇ ਉਹਨਾਂ ਨੂੰ ਬਾਹਰ ਕੱਢਣ ਤੇ ਲੇਖਾ ਜੋਖਾ ਹੋਊਗਾ। ਸਰਦਾਰ ਭਗਵੰਤ ਸਿੰਘ, ਲੇਖਾ ਜੋਖਾ ਔਰੰਗਜ਼ੇਬ ਦਾ ਵੀ ਹੋਇਆ, ਲੇਖਾ ਜੋਖਾ ਜ਼ਕਰੀਏ ਦਾ ਵੀ ਹੋਇਆ, ਲੇਖਾ ਜੋਖਾ ਨਾਦਰ ਦਾ ਵੀ ਹੋਇਆ, ਲੇਖਾ ਜੋਖਾ ਇੰਦਰਾ ਦਾ ਵੀ ਹੋਇਆ, ਲੇਖਾ ਜੋਖਾ ਬੇਅੰਤ ਦਾ ਵੀ ਹੋਇਆ ਤੇ ਲੇਖਾ ਜੋਖਾ ਤੇਰਾ ਵੀ। ਇਸ ਕਰਕੇ ਮੈਂ ਅਪੀਲ ਕਰਦਾ ਸ਼ਾਂਤਮਈ ਢੰਗ ਦੇ ਨਾਲ ਲੇਖਾ ਜੋਖਾ ਲੋਕ ਵੋਟਾਂ ਰਾਹੀਂ ਕਰਨਗੇ। ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣੂਗੀ, ਸਰਕਾਰੇ ਖਾਲਸਾ ਬਣੂਗੀ। ਇਸ
ਮੈਂ ਜਿੰਨੀ ਵੀ ਸ਼ਹੀਦਾਂ ਦੀ ਧਰਤੀ ਤੋਂ ਅੱਜ ਸੰਗਤ ਆਈ ਹੈ, ਪਤਾ ਨਹੀਂ ਕਿਹੜੇ ਕਿਹੜੇ ਪਿੰਡ ਤੋਂ ਅੱਜ ਵਹੀਰਾਂ ਘੱਤ ਕੇ ਜਿਹੜੀ ਸੰਗਤ ਆਈ ਹੈ, ਸਭ ਦਾ ਮੈਂ ਪਾਰਟੀ ਵੱਲੋਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਸੰਗਤ ਨੂੰ ਇਹੀ ਅਪੀਲ ਕਰਦਾ ਵੀ ਜਿਹੜੀਆਂ ਸਰਕਾਰਾਂ ਨੇ ਹਮੇਸ਼ਾ ਹੀ ਸੱਚ ਬੋਲਣ ਵਾਲਿਆਂ ਨਾਲ ਧੱਕਾ ਕਰਦੀਆਂ ਨੇ। ਜਿਵੇਂ ਪਿੱਛੇ ਦੇਖਿਆ, ਜਦ ਤੋਂ ਵੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਇਹਨੇ ਭਗਵੰਤ ਤੇ ਜਿਹੜਾ ਜਿਹੜਾ ਬੇਅੰਤ ਸਿੰਘ ਬੁੱਚੜਾ, ਇਹਨੇ ਉਹਦੇ ਵਾਲਾ ਕੰਮ ਫੜਿਆ ਤੇ ਕਿਸੇ ਮੁੰਡਿਆਂ ਨੂੰ ਫੜ ਕੇ ਐਨਕਾਊਂਟਰ ਕੀਤੇ ਜਾ ਰਹੇ ਨੇ। ਜਿਹੜੇ ਨਸ਼ੇ ਵਾਲੇ ਨੇ ਉਹ ਖੁੱਲੇ ਘੁੰਮ ਰਹੇ ਨੇ। ਸੋ ਇਹੀ ਸੰਗਤ ਨੂੰ ਬੇਨਤੀ ਕਰਦੇ ਆ ਆਪਾਂ, ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਇਹ ਖਾਲਸਾ ਸਰਕਾਰ ਇਹ ਖਾਲਸਾ ਲੈ ਕੇ ਆਈਏ, ਤਾਂ ਕਿ ਜਿਹੜਾ ਹਰ ਇੱਕ ਬੰਦੇ ਨੂੰ ਜਿਹੜਾ ਇਨਸਾਫ ਆ ਅਸੀਂ ਡਿਲੀਵਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਜੋ ਮੈਂਬਰ ਨੇ, ਲੋਕ ਨੇ ਆਮ ਅੰਮ੍ਰਿਤਪਾਲ ਸਿੰਘ ਦੇ ਚਾਹਣ ਵਾਲੇ ਨੇ, ਤਾਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ ਤੀਜੀ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ ਗਿਆ, ਉਸ ਦਾ ਵਿਰੋਧ ਕੀਤਾ ਜਾ ਰਿਹਾ। ਸੜਕਾਂ ਦੇ ਉੱਤੇ ਉਤਰ ਕੇ ਰੋਸ ਪ੍ਰਗਟ ਕੀਤਾ ਜਾ ਰਿਹਾ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਵੀ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਤਾਂ ਆਖਰ ਕੀ ਹੁਣ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ ਤੀਜੀ ਵਾਰ ਐਨਐਸਏ ਲਗਾਈ ਗਈ ਆ, ਉਸ ਐਨਐਸਏ ਨੂੰ ਖਤਮ ਕੀਤਾ ਜਾਵੇਗਾ? ਕੀ ਆਖਰ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ? ਸਭ ਦੀਆਂ ਨਜ਼ਰਾਂ ਇਸੇ ਗੱਲ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦੇ ਸਾਥੀ ਜਿਹੜੇ ਨੇ ਜ਼ਰੂਰ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਸਾਰੇ ਪੰਜਾਬ ਆ ਚੁੱਕੇ, ਸਿਰਫ ਅੰਮ੍ਰਿਤਪਾਲ ਸਿੰਘ ਹੀ ਇਕੱਲੇ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਆਖਰ ਕਦੋਂ? ਤਾਂ ਤੁਸੀਂ ਸੁਣਿਆ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਜੋ ਮੈਂਬਰ ਨੇ, ਲੋਕ ਨੇ ਆਮ ਅੰਮ੍ਰਿਤਪਾਲ ਸਿੰਘ ਦੇ ਚਾਹਣ ਵਾਲੇ ਨੇ, ਤਾਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ ਤੀਜੀ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ ਗਿਆ, ਉਸ ਦਾ ਵਿਰੋਧ ਕੀਤਾ ਜਾ ਰਿਹਾ। ਸੜਕਾਂ ਦੇ ਉੱਤੇ ਉਤਰ ਕੇ ਰੋਸ ਪ੍ਰਗਟ ਕੀਤਾ ਜਾ ਰਿਹਾ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਵੀ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਤਾਂ ਆਖਰ ਕੀ ਹੁਣ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ ਤੀਜੀ ਵਾਰ ਐਨਐਸਏ ਲਗਾਈ ਗਈ ਆ, ਉਸ ਐਨਐਸਏ ਨੂੰ ਖਤਮ ਕੀਤਾ ਜਾਵੇਗਾ? ਕੀ ਆਖਰ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ? ਸਭ ਦੀਆਂ ਨਜ਼ਰਾਂ ਇਸੇ ਗੱਲ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦੇ ਸਾਥੀ ਜਿਹੜੇ ਨੇ ਜ਼ਰੂਰ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਸਾਰੇ ਪੰਜਾਬ ਆ ਚੁੱਕੇ, ਸਿਰਫ ਅੰਮ੍ਰਿਤਪਾਲ ਸਿੰਘ ਹੀ ਇਕੱਲੇ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਆਖਰ ਕਦੋਂ ਤੱਕ ਆਸਾਮ ਤੋਂ ਪੰਜਾਬ ਪਹੁੰਚਦੇ ਹੈ ਐਮਪੀ ਅੰਮ੍ਰਿਤਪਾਲ ਸਿੰਘ, ਦੇਖਣ ਵਾਲੀ ਗੱਲ ਹੈ। ਤਾਂ ਤੁਸੀਂ ਸੁਣਿਆ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਜੋ ਮੈਂਬਰ ਨੇ, ਲੋਕ ਨੇ ਆਮ ਅੰਮ੍ਰਿਤਪਾਲ ਸਿੰਘ ਦੇ ਚਾਹਣ ਵਾਲੇ ਨੇ, ਤਾਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ ਤੀਜੀ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ ਗਿਆ, ਉਸ ਦਾ ਵਿਰੋਧ ਕੀਤਾ ਜਾ ਰਿਹਾ। ਸੜਕਾਂ ਦੇ ਉੱਤੇ ਉਤਰ ਕੇ ਰੋਸ ਪ੍ਰਗਟ ਕੀਤਾ ਜਾ ਰਿਹਾ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਵੀ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਤਾਂ ਆਖਰ ਕੀ ਹੁਣ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ ਤੀਜੀ ਵਾਰ ਐਨਐਸਏ ਲਗਾਈ ਗਈ ਆ, ਉਸ ਐਨਐਸਏ ਨੂੰ ਖਤਮ ਕੀਤਾ ਜਾਵੇਗਾ? ਕੀ ਆਖਰ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ? ਸਭ ਦੀਆਂ ਨਜ਼ਰਾਂ ਇਸੇ ਗੱਲ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦੇ ਸਾਥੀ ਜਿਹੜੇ ਨੇ ਜ਼ਰੂਰ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਸਾਰੇ ਪੰਜਾਬ ਆ ਚੁੱਕੇ, ਸਿਰਫ ਅੰਮ੍ਰਿਤਪਾਲ ਸਿੰਘ ਹੀ ਇਕੱਲੇ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਆਖਰ ਕਦੋਂ ਤੱਕ ਆਸਾਮ